ਪਤੀ ਪਤਨੀ ਦੀ ਜੇ ਮਿਸਾਲ ਵੇਖਣੀ ਹੋਵੇ ਨਾ ਦੁਨੀਆ 'ਚ, ਪਿਆਰ ਦਾ ਇੰਤਹਾ ਵੇਖਣਾ ਹੋਵੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰਾਂ ਦੇ ਅੰਦਰੋਂ ਵੇਖਿਓ ਕਦੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ, ਜਿਨ੍ਹਾਂ ਨੇ 40 ਸਾਲ ਇਸ ਦੁਨੀਆ ਤੇ ਰਾਜ ਕੀਤਾ, ਤੇ ਉਹ ਦੁਨੀਆ ਦਾ ਬਾਦਸ਼ਾਹ ਜਿਹਦੇ ਰਾਜ ਅੰਦਰ ਕਦੇ ਵੀ ਕੋਈ ਰੋਟੀ ਤੋਂ ਭੁੱਖਾ, ਬੋਲੋ ਜੀ, ਨਹੀਂ ਸੀ ਸੁੱਤਾ। ਜਿਸ ਰਾਜ ਬਾਰੇ ਅਸੀਂ ਨਿੱਤ ਗੁਰੂ ਅੱਗੇ ਅਰਦਾਸ ਕਰਦੇ ਹਾਂ ਨਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਕਦੇ ਸਮਾਂ ਸੀ ਸਾਡਿਆਂ ਪੁਰਖਿਆਂ ਦਾ ਰਾਜ ਹੁੰਦਾ ਸੀ, ਤੇ ਸ਼ੇਰੇ ਪੰਜਾਬ ਦਾ ਰਾਜ ਤਾਂ ਇੰਨਾ ਕਮਾਲ ਦਾ ਰਾਜ ਸੀ, ਕਈ ਕਈ ਦਿਨ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਪਾ ਕੇ ਲਾਹੌਰ ਦੀਆਂ ਗਲੀਆਂ 'ਚ ਛੱਡਿਆ ਜਾਂਦਾ ਸੀ। ਕਈਆਂ ਦਿਨਾਂ ਬਾਅਦ ਕੁੱਤਾ ਵੀ ਲੱਭ ਜਾਂਦਾ ਸੀ ਤੇ ਸੋਨੇ ਦਾ ਕੈਂਠਾ ਵੀ ਲੱਭ ਜਾਂਦਾ ਸੀ। ਅੱਜ ਤਾਂ ਬੰਦਾ ਘਰ ਵਿੱਚੋਂ ਥੋੜ੍ਹਾ ਜਿਹਾ ਸੋਨਾ ਪਾ ਕੇ ਬਾਜ਼ਾਰ ਜਾਂਦਾ ਹੈ ਨਾ, ਇਹ ਵੀ ਨਹੀਂ ਪਤਾ ਉਹ ਸੋਨਾ ਲੈ ਕੇ ਘਰ ਵਾਪਸ ਆਏਗਾ ਕਿ ਨਹੀਂ ਆਏਗਾ। ਆਹ ਰਾਜ ਭਾਗ ਦੀਆਂ ਨਿਸ਼ਾਨੀਆਂ ਨੇ। ਅੱਜ ਅਸੀਂ ਰਾਜ ਤੋਂ ਹੀਣੇ ਹੋ ਗਏ ਹਾਂ। ਅੱਜ ਸਾਡੇ ਕੋਲੇ ਆਪਣਾ ਰਾਜ ਨਹੀਂ ਰਿਹਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਸ ਦਿਨ ਦੁਨੀਆ ਤੋਂ ਚਲਿਆ ਗਿਆ, ਧਿਆਨ ਸਿੰਘ ਡੋਗਰੇ ਹੋਣਾਂ ਨੇ ਇੰਨੀ ਮਾੜੀ ਨੀਤੀ ਖੇਡੀ। ਉਹਨਾਂ ਨੇ ਕਿਹਾ, ਸ਼ੇਰੇ ਪੰਜਾਬ ਦਾ ਰਾਜ ਆਪਾਂ ਮਿੱਟੀ ਵਿੱਚ ਮਿਲਾਉਣਾ ਹੈ। ਧਿਆਨ ਸਿੰਘ ਡੋਗਰੇ ਤੋਂ ਬਾਅਦ ਸਾਰੀ ਕਮਾਂਡ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਦੇ ਹੱਥਾਂ ਵਿੱਚ ਆਈ ਤੇ ਹੀਰਾ ਸਿੰਘ ਨੇ ਕਿਹਾ, ਜਿੰਨੇ ਵੀ ਸ਼ੇਰੇ ਪੰਜਾਬ ਦੇ ਪੁੱਤਰ ਬਚੇ ਨੇ, ਸਾਰਿਆਂ ਨੂੰ ਮਾਰ ਕੇ ਇਹਨਾਂ ਦਾ ਰਾਜ ਭਾਗ ਖਤਮ ਕੀਤਾ ਜਾਏ। ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਪਤੀ ਤੇ ਪਤਨੀ ਦਾ ਪਿਆਰ ਵੇਖੋ ਕਿੱਡਾ ਵੱਡਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਹੈ ਕੰਵਰ ਕਸ਼ਮੀਰਾ ਸਿੰਘ, ਜਿਹੜਾ ਬੈਠਾ ਸੀ ਸਿਆਲਕੋਟ ਦੇ ਸ਼ਾਹੀ ਕਿਲ੍ਹੇ ਦੇ ਅੰਦਰ। ਹੀਰਾ ਸਿੰਘ ਨੇ ਆਪਣੀਆਂ ਫੌਜਾਂ ਨੂੰ ਐਲਾਨ ਕੀਤਾ ਵੀ ਸਿਆਲਕੋਟ ਦੇ ਸ਼ਾਹੀ ਕਿਲ੍ਹੇ ਨੂੰ ਘੇਰਾ ਪਾਓ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਖਤਮ ਕਰ ਦਿਓ। ਫੌਜਾਂ ਚੜ੍ਹੀਆਂ, ਸਿਆਲਕੋਟ ਦੇ ਸ਼ਾਹੀ ਕਿਲ੍ਹੇ ਨੂੰ ਘੇਰਾ ਪਾਇਆ ਤੇ ਦੁਨੀਆ ਦੇ ਬਾਦਸ਼ਾਹ ਦਾ ਪੁੱਤ ਆਪਣੀ ਫੌਜ ਲੈ ਕੇ ਜੰਗ ਦੇ ਮੈਦਾਨ ਅੰਦਰ ਆਇਆ। ਲੜਦਿਆਂ ਲੜਦਿਆਂ ਜਿਸ ਜੰਗ ਦੇ ਮੈਦਾਨ ਅੰਦਰ ਕੰਵਰ ਕਸ਼ਮੀਰਾ ਸਿੰਘ ਦੀ ਅੱਧੇ ਨਾਲੋਂ ਜ਼ਿਆਦਾ ਫੌਜ ਮਾਰੀ ਗਈ। ਬਾਅਦ ਵਿੱਚ ਉਹਨੇ ਫੌਜ ਨਾਲ ਸੰਧੀ ਕਰਕੇ ਆਖਿਆ, ਉਹਨਾਂ ਸਮਿਆਂ 'ਚ 20,000 ਰੁਪਈਏ ਦੀ ਵੱਢੀ ਦਿੱਤੀ ਕੰਵਰ ਕਸ਼ਮੀਰਾ ਸਿੰਘ ਨੇ। ਉਹਨੇ 20,000 ਰੁਪਈਏ ਦੀ ਵੱਢੀ ਦੇ ਕੇ ਫੌਜ ਨੂੰ ਕਿਹਾ, ਮੈਂ ਸਿਆਲਕੋਟ ਦਾ ਕਿਲ੍ਹਾ ਛੱਡ ਕੇ ਚਲਿਆ ਜਾਵਾਂਗਾ, ਮੈਂ ਆਪਣੀ ਰਾਣੀ ਨੂੰ, ਆਪਣੇ ਸਿਪਾਹੀਆਂ ਨੂੰ ਨਾਲ ਲੈ ਕੇ ਚਲਿਆ ਜਾਵਾਂਗਾ, ਪਰ ਇੱਕ ਵਾਅਦਾ ਕਰੋ, ਤੁਸੀਂ ਮੇਰੇ ਉੱਤੇ ਹਮਲਾ ਨਹੀਂ ਕਰੋਗੇ।
20,000 ਦੀ ਵੱਢੀ ਭਰੀ, ਆਪਣੀ ਰਾਣੀ ਨੂੰ ਨਾਲ ਲੈ ਕੇ, ਦੋ ਸਿਪਾਹੀਆਂ ਨੂੰ ਨਾਲ ਲੈ ਕੇ ਅੱਜ ਬਾਦਸ਼ਾਹ ਦਾ ਪੁੱਤਰ ਆਪਣੇ ਕਿਲ੍ਹੇ ਵਿੱਚੋਂ ਤੁਰਿਆ ਤੇ ਚਲਦਿਆਂ ਚਲਦਿਆਂ ਅੱਧੀ ਰਾਤ ਦਾ ਸਮਾਂ ਹੋਇਆ। ਉਹ ਮੁਸੀਬਤ ਦਾ ਟਾਈਮ ਸੀ, ਰਾਣੀ ਨੂੰ ਬੱਚਾ ਹੋਣ ਵਾਲਾ ਸੀ। ਤੇ ਅੰਦਾਜ਼ਾ ਲਾ ਕੇ ਵੇਖੋ, ਘੋੜੇ ਉੱਤੇ ਅਸਵਾਰ ਆਪਣੀ ਰਾਣੀ ਨੂੰ ਬਾਦਸ਼ਾਹ ਦਾ ਪੁੱਤਰ ਅੱਜ ਲੈ ਕੇ ਤੁਰਿਆ ਆ ਰਿਹਾ ਹੈ। ਰਾਣੀ ਨੇ ਧਾਹ ਮਾਰ ਕੇ ਆਖਿਆ, ਸਰਦਾਰਾ, ਅੱਜ ਆਪਣੇ ਕੋਲੇ ਸ਼ਾਹੀ ਕਿਲ੍ਹਾ ਨਹੀਂ ਰਿਹਾ, ਅੱਜ ਦੁਨੀਆ ਦੇ ਸਾਰੇ ਆਸਰੇ ਖੁੱਸ ਗਏ ਨੇ। ਸਰਦਾਰਾ, ਪਿੱਛੇ ਫੌਜ ਚੜ੍ਹ ਕੇ ਆ ਰਹੀ ਹੈ, ਮੇਰਾ ਤਲਵਾਰ ਦੇ ਨਾਲ ਕਤਲ ਕਰ ਤੇ ਤੁਸੀਂ ਆਪਣੀ ਜਾਨ ਬਚਾ ਕੇ ਅੱਗੇ ਚਲੇ ਜਾਓ। ਆਹ ਦੇਖਿਓ ਪਿਆਰ ਦੀ ਇੰਤਹਾ। ਕੰਵਰ ਕਸ਼ਮੀਰਾ ਸਿੰਘ ਨੇ ਆਪਣੀ ਰਾਣੀ ਨੂੰ ਆਖਿਆ, ਕੋਈ ਗੱਲ ਨਹੀਂ, ਅੱਜ ਜੇ ਮਾਲਕ ਨੇ ਦੁੱਖਾਂ ਦੀ ਘੜੀ ਸਿਰ ਤੇ ਲਿਆਂਦੀ ਹੈ ਨਾ, ਕੋਈ ਆਸਰਾ ਲੱਭਦੇ ਹਾਂ। ਤੇ ਕੰਵਰ ਕਸ਼ਮੀਰਾ ਸਿੰਘ ਨੇ ਆਖਿਆ, ਰਾਣੀ, ਜਿਸ ਦਿਨ ਆਪਣਾ ਆਨੰਦ ਕਾਰਜ ਹੋਇਆ ਸੀ ਨਾ ਸਤਿਗੁਰੂ ਦੇ ਸਨਮੁਖ, ਉਹਨਾਂ ਨੇ ਕਿਹਾ, ਗ੍ਰੰਥੀ ਸਿੰਘ ਨੇ ਇੱਕ ਸ਼ਬਦ ਪੜ੍ਹਿਆ ਸੀ, ਪੱਲੇ ਮੈਂ ਤੈਂਡੇ ਲਾਗੀ। ਜਦੋਂ ਗ੍ਰੰਥੀ ਸਿੰਘ ਨੇ ਸ਼ਬਦ ਪੜ੍ਹਿਆ ਤੇ ਕੰਵਰ ਕਸ਼ਮੀਰਾ ਸਿੰਘ ਨੇ ਆਖਿਆ, ਮੈਂ ਸਤਿਗੁਰੂ ਨਾਲ ਇੱਕ ਵਾਅਦਾ ਕੀਤਾ ਸੀ, ਪਾਤਸ਼ਾਹ, ਅੱਜ ਇਹਨੇ ਦੁਨੀਆ ਦਾ ਸਭ ਸੁਹੱਪਣ ਤਿਆਗ ਕੇ ਮੇਰਾ ਪੱਲਾ ਫੜਿਆ ਹੈ ਤੇ ਪਾਤਸ਼ਾਹ, ਮੈਂ ਤੇਰੀ ਗੋਦ ਵਿੱਚ ਵਾਅਦਾ ਕਰਦਾ ਹਾਂ, ਜਿੰਨਾ ਚਿਰ ਜ਼ਿੰਦਗੀ ਰਹੇਗੀ, ਮੈਂ ਰਾਣੀ ਦੇ ਹਰ ਇੱਕ ਦੁੱਖ ਤੇ ਸੁੱਖ ਦਾ ਸਾਥੀ ਬਣ ਕੇ ਚੱਲਾਂਗਾ। ਦੇਖੋ, ਐਡਾ ਵੱਡਾ ਮੁਸੀਬਤ ਦਾ ਸਮਾਂ ਸੀ। ਉਹਨੇ ਆਖਿਆ, ਰਾਣੀ, ਕੋਈ ਗੱਲ ਨਹੀਂ, ਜੇ ਅੱਜ ਵਾਹਿਗੁਰੂ ਨੇ ਮੁਸੀਬਤ ਦੀਆਂ ਘੜੀਆਂ ਲਿਆਂਦੀਆਂ ਨੇ, ਆਪਾਂ ਕੋਈ ਚਾਰਾ ਲੱਭਦੇ ਹਾਂ। ਰਾਵੀ ਦਰਿਆ ਦੇ ਕੰਢੇ ਤੇ ਪੁੱਜਾ ਬਾਦਸ਼ਾਹ ਦਾ ਪੁੱਤਰ, ਉੱਚੀ ਥਾਂ ਚੜ੍ਹ ਕੇ ਵੇਖਿਆ, ਨਿੰਮਾ ਨਿੰਮਾ ਬਲਦਾ ਹੋਇਆ ਇੱਕ ਦੀਵਾ ਕੱਖਾਂ ਦੀ ਕੁੱਲੀ ਵਿੱਚ ਨਜ਼ਰ ਆਇਆ। ਅੰਦਾਜ਼ਾ ਲਾ ਕੇ ਵੇਖੋ ਹਾਲਾਤ ਕੈਸੇ ਹੋਣਗੇ, ਜਿਹਨੂੰ ਸਤਿਗੁਰੂ ਨੇ ਬਾਣੀ 'ਚ ਕਿਹਾ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਇੱਕ ਪਾਸੇ ਕਿੱਥੇ ਅੱਜ ਸਿਆਲਕੋਟ ਦਾ ਸ਼ਾਹੀ ਕਿਲ੍ਹਾ ਤੇ ਕਿੱਥੇ ਅੱਜ ਕੱਖਾਂ ਦੀ ਕੁੱਲੀ ਦਾ ਆਸਰਾ ਤੱਕਣਾ ਪੈ ਰਿਹਾ ਸੀ। ਤੁਰਿਆ ਬਾਦਸ਼ਾਹ ਦਾ ਪੁੱਤਰ ਕੱਖਾਂ ਦੀ ਕੁੱਲੀ ਵੱਲ ਨੂੰ। ਕੁੱਲੀ ਵਿੱਚ ਜਾ ਕੇ ਆਵਾਜ਼ ਦਿੱਤੀ, ਕੋਈ ਹੈ? ਇੱਕ ਬਜ਼ੁਰਗ ਬੱਗੇ ਦਾੜ੍ਹੇ ਵਾਲਾ ਉਸ ਕੁੱਲੀ ਦੇ ਵਿੱਚੋਂ ਬਾਹਰ ਆਇਆ। ਉਹਨੇ ਪੁੱਛਿਆ, ਕੌਣ ਹੋ ਤੁਸੀਂ? ਕੰਵਰ ਕਸ਼ਮੀਰਾ ਸਿੰਘ ਨੇ ਆਖਿਆ, ਬਜ਼ੁਰਗਾ, ਮੈਂ ਬਾਅਦ ਵਿੱਚ ਦੱਸਦਾ ਮੈਂ ਕੌਣ ਹਾਂ। ਮੇਰੀ ਰਾਣੀ ਬਿਮਾਰ ਪਈ ਹੈ, ਕਿਰਪਾ ਕਰਕੇ ਅੱਜ ਦੀ ਰਾਤ ਸਾਨੂੰ ਆਪਣੀ ਕੱਖਾਂ ਦੀ ਕੁੱਲੀ ਵਿੱਚ ਆਸਰਾ ਦਿੱਤਾ ਜਾਏ। ਉਹ ਬਜ਼ੁਰਗ ਸੀ ਜਿਹੜਾ ਰਾਵੀ ਦਰਿਆ ਦੇ ਕੰਢੇ ਬੇੜੀ ਚਲਾ ਕੇ ਆਪਣੇ ਪਰਿਵਾਰ ਦੀ ਪਾਲਣਾ ਕਰਦਾ ਸੀ। ਦੋਵੇਂ ਜੀਅ ਉਸ ਕੱਖਾਂ ਦੀ ਕੁੱਲੀ 'ਚ ਰਹਿੰਦੇ ਸੀ। ਉਹਨਾਂ ਦੇ ਘਰ ਵਿੱਚ ਕੋਈ ਧੀ ਪੁੱਤ ਨਹੀਂ ਸੀ।
ਆਪਣੀ ਕੱਖਾਂ ਦੀ ਕੁੱਲੀ 'ਚ ਉਹਨੇ ਇੱਕ ਮੰਜਾ ਦਿੱਤਾ। ਬਜ਼ੁਰਗ ਨਾਲ ਤੁਰਿਆ, ਜਿੱਥੇ ਰਾਣੀ ਪਈ ਸੀ, ਰਾਣੀ ਨੂੰ ਮੰਜੇ ਤੇ ਲਟਾ ਕੇ ਬਜ਼ੁਰਗ ਨਾਲ ਲੈ ਕੇ ਆਪਣੀ ਕੱਖਾਂ ਦੀ ਕੁੱਲੀ 'ਚ ਆਇਆ ਤੇ ਆਪਣੀ ਪਤਨੀ ਨੂੰ ਆਖਿਆ, ਕਰਮਾਂ ਵਾਲੀਏ, ਇਹ ਪਤਾ ਨਹੀਂ ਬਿਪਤਾ ਦੇ ਮਾਰੇ ਕੌਣ ਨੇ ਜਿਨ੍ਹਾਂ ਨੇ ਆਪਣੀ ਕੱਖਾਂ ਦੀ ਕੁੱਲੀ ਦਾ ਆਸਰਾ ਤੱਕਿਆ ਹੈ। ਤੂੰ ਰਾਣੀ ਨੂੰ ਅੰਦਰ ਲੈ ਜਾ ਤੇ ਇਹਦੀ ਦਿਲ ਖੋਲ੍ਹ ਕੇ ਸੇਵਾ ਕਰ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਨੂੰਹ ਅੱਜ ਕੱਖਾਂ ਦੀ ਕੁੱਲੀ ਵਿੱਚ ਪਈ, ਉਸ ਮਾਂ ਨੇ ਪਿਆਰ ਦੇ ਕੇ ਸਿਰ ਤੇ ਆਖਿਆ, ਧੀਏ, ਸ਼ਕਲ ਤੋਂ ਰਾਜ ਰਾਣੀ ਲੱਗਦੀ ਹੈ, ਅੱਜ ਕੀ ਬਿਪਤਾ ਪੈ ਗਈ, ਸਾਡੀ ਕੰਗਾਲਾਂ ਦੀ ਕੱਖਾਂ ਦੀ ਕੁੱਲੀ ਦਾ ਆਸਰਾ ਤੱਕਣਾ ਪੈ ਗਿਆ। ਜਦੋਂ ਇਹ ਸ਼ਬਦ ਕਹੇ ਨਾ ਮਾਂ ਨੇ, ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਪਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਨੂੰਹ। ਆਖਿਆ, ਮਾਂ, ਅੱਜ ਸਕੀ ਮਾਂ ਕੋਲ ਹੋਵੇ ਤੇ ਉਹਦੇ ਗਲ ਲਾ ਕੇ ਰੋਵਾਂ, ਉਹਨੂੰ ਦੱਸਾਂ ਵਿਆਹੀ ਬਾਦਸ਼ਾਹ ਦੇ ਪੁੱਤਰ ਦੇ ਨਾਲ ਸੀ, ਅੱਜ ਸਿਆਲਕੋਟ ਦੇ ਕਿਲੇ ਵਿੱਚੋਂ ਕੱਖਾਂ ਤੋਂ ਹੌਲੀ ਹੋ ਕੇ ਨਿਕਲੀ ਹਾਂ। ਮਾਂ, ਆਪਣੇ ਬੱਚੇ ਨੂੰ ਜਨਮ ਦੇਣਾ ਸੀ, ਕੋਈ ਆਸਰਾ ਨਹੀਂ ਲੱਭਿਆ ਤੇ ਮਾਂ ਅੱਜ ਤੇਰੀ ਕੱਖਾਂ ਦੀ ਕੁੱਲੀ ਦਾ ਆਸਰਾ ਤੱਕ ਕੇ ਮਾਂ ਅੱਜ ਤੇਰੇ ਗਲ ਆਉਣ ਲੱਗੀ ਹਾਂ। ਪਿਆਰ ਦਿੱਤਾ ਉਸ ਮਾਂ ਨੇ, ਆਖਿਆ, ਧੀਏ, ਮੇਰੇ ਘਰ ਵਿੱਚ ਵਾਹਿਗੁਰੂ ਨੇ ਕੋਈ ਔਲਾਦ ਤਾਂ ਨਹੀਂ ਦਿੱਤੀ, ਪਰ ਉਹਨੇ ਆਖਿਆ, ਮੈਂ ਤੇਰੇ ਨਾਲ ਇੱਕ ਵਾਅਦਾ ਕਰਦੀ ਹਾਂ, ਜਿੰਨੀ ਦਿਲ ਖੋਲ੍ਹ ਕੇ ਤੇਰੀ ਸੇਵਾ ਕਰ ਸਕੀ ਮੈਂ ਸੇਵਾ ਕਰਾਂਗੀ। ਮਾਂ ਨੇ ਸੇਵਾ ਕੀਤੀ। ਇਤਿਹਾਸ ਕਹਿੰਦਾ ਹੈ, ਉਸ ਕੱਖਾਂ ਦੀ ਕੁੱਲੀ ਦੇ ਵਿੱਚ ਕੰਵਰ ਕਸ਼ਮੀਰਾ ਸਿੰਘ ਦੀ ਰਾਣੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਵੇਖੋ ਮਾਲਕ ਦਾ ਭਾਣਾ, ਐਡਾ ਵੱਡਾ ਦੁੱਖ ਕਿ ਬੱਚਾ ਦੁਨੀਆ ਦੀ ਹਵਾ ਲੱਗਣ ਤੋਂ ਪਹਿਲਾਂ ਰੱਬ ਨੂੰ ਪਿਆਰਾ ਹੋ ਗਿਆ। ਰਾਣੀ ਨੇ ਧਾਹਾਂ ਮਾਰੀ, ਬਾਹਰ ਕੱਖਾਂ ਦੀ ਛੰਨ ਦੇ ਨਾਲ ਢੋਅ ਲਾ ਕੇ ਬੈਠਾ ਸੀ ਕੰਵਰ ਕਸ਼ਮੀਰਾ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ। ਜਦੋਂ ਬੱਚੇ ਨੂੰ ਜਨਮ ਦਿੱਤਾ ਤੇ ਮਾਂ ਨੇ ਆ ਕੇ ਆਖਿਆ, ਕਸ਼ਮੀਰਾ ਸਿੰਘਾ, ਵਾਹਿਗੁਰੂ ਨੇ ਭਾਗ ਲਾਏ ਨੇ, ਅੱਜ ਤੇਰੇ ਘਰ ਵਿੱਚ ਪੁੱਤਰ ਹੋਇਆ ਹੈ। ਤੇ ਉਹਨੇ ਕਿਹਾ, ਪੁੱਤ ਵੀ ਇੰਨਾ ਸੋਹਣਾ ਹੈ, ਜਦੋਂ ਤੇਰੇ ਪੁੱਤ ਦਾ ਮੁਖ ਵੇਖੀਦਾ ਤੇ ਚੰਦ ਫਿੱਕਾ ਪੈ ਜਾਂਦਾ ਹੈ। ਖੁਸ਼ੀ ਵਿੱਚ ਝੂਮ ਉੱਠਿਆ ਕੰਵਰ ਕਸ਼ਮੀਰਾ ਸਿੰਘ। ਉਹਨੇ ਵਾਹਿਗੁਰੂ ਦਾ ਸ਼ੁਕਰ ਕਰਕੇ ਆਖਿਆ, ਦਾਤਾ, ਸਿਆਲਕੋਟ ਦਾ ਕਿਲ੍ਹਾ ਖੁੱਸ ਗਿਆ ਜੇ ਇਸ ਗੱਲ ਦਾ ਗਿਲਾ ਨਹੀਂ, ਅੱਜ ਤੂੰ ਜਿਹੜੀ ਦਾਤ ਦਿੱਤੀ ਹੈ ਦਾਤਾ, ਮੈਂ ਤੇਰਾ ਸ਼ੁਕਰ ਕਰਦਾ ਹਾਂ, ਮੈਂ ਆਪਣੇ ਪੁੱਤਰ ਦੇ ਆਸਰੇ ਜ਼ਿੰਦਗੀ ਕੱਟ ਲਵਾਂਗਾ। ਥੋੜ੍ਹਾ ਜਿਹਾ ਸਮਾਂ ਲੰਘਿਆ, ਮਾਂ ਨੇ ਆ ਕੇ ਖਬਰ ਦਿੱਤੀ, ਕਸ਼ਮੀਰਾ ਸਿੰਘਾ, ਜਿਹੜਾ ਪੁੱਤ ਤੇਰੇ ਘਰ ਵਿੱਚ ਜਨਮਿਆ ਸੀ ਉਹ ਰੱਬ ਨੂੰ ਪਿਆਰਾ ਹੋ ਗਿਆ। ਧਾਂ ਨਿਕਲ ਗਈ ਕੰਵਰ ਕਸ਼ਮੀਰਾ ਸਿੰਘ ਦੀ।
ਕੱਖਾਂ ਦੀ ਕੁੱਲੀ ਵਿੱਚ ਧਾਹ ਮਾਰੀ ਕੰਵਰ ਕਸ਼ਮੀਰਾ ਸਿੰਘ ਨੇ, ਆਖਿਆ, ਦਾਤਾ, ਸਿਆਲਕੋਟ ਦਾ ਕਿਲ੍ਹਾ ਖੁੱਸ ਗਿਆ, ਕੋਈ ਸ਼ਿਕਵਾ ਨਹੀਂ ਸੀ, ਪਰ ਜਿਹੜਾ ਦੁੱਖ ਤੂੰ ਅੱਜ ਜ਼ਿੰਦਗੀ 'ਚ ਪਾਇਆ ਹੈ ਨਾ, ਸ਼ਾਇਦ ਜ਼ਿੰਦਗੀ ਜਿਉਵਾਂਗੇ ਪਰ ਹੁਣ ਜ਼ਿੰਦਗੀ ਦੀ ਚਾਲ ਉਹ ਨਹੀਂ ਰਹੇਗੀ। ਤੇ ਖਿਆਲ ਕਰਨਾ ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਆਪਣੀ ਰਾਣੀ ਨੂੰ ਘੁੱਟ ਕੇ ਛਾਤੀ ਨਾਲ ਲਾਇਆ, ਹੌਸਲਾ ਦਿੱਤਾ ਕੰਵਰ ਕਸ਼ਮੀਰਾ ਸਿੰਘ ਨੇ। ਪਰ ਯਾਦ ਰੱਖਿਓ ਪਿਆਰਿਓ, ਏਡੇ ਵੱਡੇ ਦੁੱਖ ਦੇ ਸਮੇਂ ਵਿੱਚ ਵੀ ਕੰਵਰ ਕਸ਼ਮੀਰਾ ਸਿੰਘ ਨੇ ਆਪਣੀ ਪਤਨੀ ਦਾ ਸਾਥ, ਬੋਲੋ ਜੀ, ਨਹੀਂ ਛੱਡਿਆ। ਏਡੇ ਵੱਡੇ ਦੁੱਖ ਦੇ ਸਮੇਂ ਵਿੱਚ ਵੀ ਜਿੱਥੇ ਰਾਣੀ ਨੇ ਸ਼ਬਦ ਕਹੇ ਸਨ, ਤੁਸੀਂ ਮੇਰਾ ਤਲਵਾਰ ਦੇ ਨਾਲ ਕਤਲ ਕਰੋ ਤੇ ਆਪਣੀ ਜਾਨ ਬਚਾ ਕੇ ਅੱਗੇ ਚਲੇ ਜਾਓ, ਕੰਵਰ ਕਸ਼ਮੀਰਾ ਸਿੰਘ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਪਰ ਉਹ ਆਪਣੀ ਰਾਣੀ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਦਾ ਸਾਥ ਦਿੱਤਾ। ਆਹ ਹੈ ਸਿਖਰ ਦੀ ਇੰਤਹਾ, ਆਹ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਅੰਦਰ ਗੁਰੂ ਦੀ ਗੋਦ ਵਿੱਚ ਬਹਿ ਕੇ ਗੁਰੂ ਨਾਲ ਵਾਅਦੇ ਕੀਤੇ ਨੇ। ਤੇ ਯਾਦ ਰੱਖਣਾ, ਕਈ ਦਿਨ ਰਾਣੀ ਉਸ ਕੱਖਾਂ ਦੀ ਕੁੱਲੀ 'ਚ ਬਿਮਾਰ ਪਈ ਰਹੀ, ਪਰ ਇੱਕ ਦਿਨ ਵੀ ਕੰਵਰ ਕਸ਼ਮੀਰਾ ਸਿੰਘ ਦੇ ਮੁਖ ਤੋਂ ਇਹ ਗੱਲ ਨਹੀਂ ਨਿਕਲੀ ਕਿ ਮੈਂ ਆਪਣੀ ਰਾਣੀ ਨੂੰ ਛੱਡ ਕੇ ਚਲਿਆ ਜਾਵਾਂਗਾ। ਜਦੋਂ ਪੁੱਤਰ ਜਨਮਿਆ ਤੇ ਰੱਬ ਨੂੰ ਪਿਆਰਾ ਹੋਇਆ ਨਾ, ਕੰਵਰ ਕਸ਼ਮੀਰਾ ਸਿੰਘ ਨੇ ਫੁੱਲ ਵਰਗਾ ਬੱਚਾ ਆਪਣੇ ਹੱਥਾਂ ਤੇ ਚੁੱਕਿਆ। ਅੱਜ ਨਾ ਸਿਆਲਕੋਟ ਦਾ ਸ਼ਾਹੀ ਕਿਲ੍ਹਾ ਹੈ, ਬਾਦਸ਼ਾਹ ਦੇ ਪੁੱਤਰ ਕੋਲ ਅੱਜ ਨਾ ਧਨ ਤੇ ਦੌਲਤ ਹੈ। ਕੰਵਰ ਕਸ਼ਮੀਰਾ ਸਿੰਘ ਨੇ ਆਪਣੇ ਕਮਰ ਕੱਸੇ ਨੂੰ ਖੋਲ੍ਹਿਆ ਤੇ ਫੁੱਲ ਵਰਗਾ ਬੱਚਾ ਉਹਨੇ ਉਹਦੇ ਵਿੱਚ ਵਲੇਟਿਆ, ਲੈ ਕੇ ਤੁਰਿਆ ਰਾਵੀ ਦੇ ਪਾਣੀ ਵੱਲ ਨੂੰ। ਅੱਜ ਮੋਏ ਹੋਏ ਪੁੱਤ ਦੇ ਨਾਲ ਬਾਦਸ਼ਾਹ ਦਾ ਪੁੱਤ ਗੱਲਾਂ ਕਰਕੇ ਕਹਿੰਦਾ, ਪੁੱਤਰਾ, ਜੇ ਸਿਆਲਕੋਟ ਦੇ ਸ਼ਾਹੀ ਕਿਲ੍ਹੇ ਵਿੱਚ ਜਨਮ ਲੈਂਦਾ, ਮੈਂ ਤੈਨੂੰ 125 ਤੋਪ ਦੀ ਸਲਾਮੀ ਦਿੰਦਾ, ਪਰ ਕੀ ਕਰਾਂ ਪੁੱਤਰਾ, ਅੱਜ ਤੇਰੇ ਬਾਪ ਦੇ ਕੋਲ ਨਾ ਰਾਜ ਹੈ, ਨਾ ਭਾਗ ਹੈ, ਅੱਜ ਨਾ ਤੇਰੇ ਬਾਪ ਦੇ ਕੋਲ ਸਿਆਲਕੋਟ ਦਾ ਕਿਲ੍ਹਾ ਰਿਹਾ ਹੈ। ਤੇ ਆਪਣੇ ਪੁੱਤ ਨੂੰ ਆਖਿਆ, ਪੁੱਤਰਾ, ਮੈਨੂੰ ਮਾਫ ਕਰੀਂ, ਮੈਂ ਅੰਤਮ ਵਿਦਾਇਗੀ ਦੇ ਸਮੇਂ ਇਸ ਕਮਰ ਕੱਸੇ ਤੋਂ ਬਿਨਾਂ ਤੈਨੂੰ ਹੋਰ ਕੁਝ ਨਹੀਂ ਦੇ ਸਕਦਾ। ਲੈ ਕੇ ਤੁਰਿਆ, ਰਾਵੀ ਦੇ ਪਾਣੀ ਵਿੱਚ ਸਪੁਰਦ ਕੀਤਾ ਆਪਣਾ ਪੁੱਤਰ। ਫੇਰ ਆ ਕੇ ਆਪਣੀ ਰਾਣੀ ਨੂੰ ਹੌਸਲਾ ਦੇ ਕੇ ਆਖਿਆ, ਰਾਣੀ, ਕੋਈ ਗੱਲ ਨਹੀਂ, ਜੇ ਵਾਹਿਗੁਰੂ ਨੇ ਬਿਪਤਾ ਪਾਈ ਹੈ, ਆਪਾਂ ਉਹਦੇ ਭਾਣੇ ਵਿੱਚ ਚੱਲਣ ਵਾਲੇ ਹਾਂ। ਇੱਕ ਦਿਨ ਸਮਾਂ ਆਏਗਾ, ਗੁਰੂ ਸਾਡੇ ਘਰ ਵਿੱਚ ਖੁਸ਼ੀਆਂ ਲੈ ਕੇ ਆਏਗਾ। ਪਰ ਉਹਦਾ ਗੁਰੂ ਤੋਂ ਭਰੋਸਾ ਨਹੀਂ ਉੱਠਿਆ। ਉਹਨੇ ਫਿਰ ਵੀ ਵਿਸ਼ਵਾਸ ਤੇ ਭਰੋਸਾ ਆਪਣੇ ਪੂਰਨ ਸਤਿਗੁਰੂ ਤੇ ਰੱਖਿਆ, ਜਿਹਨੂੰ ਮਹਾਰਾਜ ਨੇ ਬਾਣੀ 'ਚ ਕਿਹਾ, ਸਤਿਗੁਰੂ ਮਹਾਰਾਜ ਕਹਿੰਦੇ, ਜੋ ਸੁਖ ਕੋ, ਪੜ੍ਹੋ ਜੀ ਬਾਣੀ ਜਿਨ੍ਹਾਂ ਨੂੰ ਆਉਂਦੀ ਹੈ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ। ਮਹਾਰਾਜ ਕਹਿੰਦੇ, ਜੇ ਆਪਣੀ ਜ਼ਿੰਦਗੀ 'ਚ ਸਦਾ ਸੁੱਖ ਚਾਹੁੰਦਾ ਹੈ, ਜੇ ਚਾਹੁੰਦਾ ਮੈਂ ਸਦਾ ਸੁਖੀ ਹੋ ਜਾਵਾਂ, 1, 2, 10 ਦਿਨ ਜਾਂ ਮਹੀਨੇ ਦੀ ਗੱਲ ਨਹੀਂ ਕੀਤੀ। ਮਹਾਰਾਜ ਨੇ ਕਿਹਾ ਜੇ ਜ਼ਿੰਦਗੀ 'ਚ ਸਦਾ ਸੁੱਖ ਚਾਹੁੰਦਾ ਹੈ ਤੇ ਪਾਤਸ਼ਾਹ ਮਹਾਰਾਜ ਕਹਿੰਦੇ ਸ਼ਰਨ ਰਾਮ ਕੀ ਲੈ, ਕਹਿੰਦੇ ਆਪਣੇ ਗੁਰੂ ਦੀ ਸ਼ਰਨ ਵਿੱਚ ਆ, ਕਿਉਂਕਿ ਸਾਡੇ ਗੁਰੂ ਦਾ ਸੁਭਾਅ ਹੈ ਜਿਹੜਾ ਉਹਦੀ ਸ਼ਰਨ ਵਿੱਚ ਆਉਂਦਾ ਹੈ ਉਹਨੂੰ ਉਹ ਘੁੱਟ ਕੇ ਆਪਣੇ ਸੀਨੇ ਨਾਲ ਲਾ ਲੈਂਦਾ ਹੈ। ਜਿਹਨੂੰ ਮਹਾਰਾਜ ਕਹਿੰਦੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ ਹਰ ਬਿਰਦ ਸੁਆਮੀ ਛੰਦਾ। ਤੇ ਅਸਲ ਜਿਹੜਾ ਜ਼ਿੰਦਗੀ ਦਾ ਆਨੰਦ ਹੈ ਨਾ, ਮਹਾਰਾਜ ਕਹਿੰਦੇ ਉਹ ਆਨੰਦ ਕਾਰਜ ਜਿਹੜਾ ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣੇ ਗੁਰੂ ਨਾਲ ਵਾਅਦਾ ਕਰਕੇ ਜ਼ਿੰਮੇਵਾਰੀਆਂ ਨਿਭਾ ਕੇ ਆਉਂਦਾ ਹੈ ਨਾ, ਇੱਦਾਂ ਦਾ ਆਨੰਦ ਕਿਤੇ ਨਹੀਂ ਮਿਲਦਾ।